ਇਸ ਨਿੱਕੇ ਜਿਹੇ ਬੱਚੇ ਦੀ ਵੀਡੀਓ ਦੇਖ ਕੇ ਤੁਹਾਡੀਆਂ ਅੱਖਾਂ ਦੇ ਵਿੱਚ ਪਾਣੀ ਆ ਜਾਊਗਾ। ਇਹ ਬੱਚਾ ਆਪਣੇ ਮਾਤਾ-ਪਿਤਾ ਦੇ ਨਾਲ ਕਸ਼ਮੀਰ ਘੁੰਮਣ ਗਿਆ ਸੀ ਪਹਿਲਗਾਮ ਦੇ ਵਿੱਚ। ਤੁਸੀਂ ਜਾਣਦੇ ਹੋ ਹੀ ਪਹਿਲਗਾਮ ਦੇ ਵਿੱਚ ਇੱਕ ਦਹਿਸ਼ਤਗਰਦਾਂ ਵੱਲੋਂ ਜਿਹੜਾ ਅਟੈਕ ਕੀਤਾ ਗਿਆ, ਜਿਹਦੇ ਵਿੱਚ ਤਕਰੀਬਨ 28 ਡੈਥਾਂ ਹੋ ਗਈਆਂ ਤੇ 10 ਤੋਂ 12 ਲੋਕ ਜਿਹੜੇ ਹਲੇ ਵੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ। ਇਹ ਬੱਚੇ ਦੀ ਵੀਡੀਓ ਭਾਵੁਕ ਕਰਦੀ ਆ, ਆਪਣੇ ਪਿਤਾ ਦੀ ਹਿੱਕ ਦੇ ਉੱਤੇ ਬੈਠਿਆ ਹੈਗਾ। ਇਸ ਦੇ ਪਿਤਾ ਨੂੰ ਜਿਹੜਾ ਦਹਿਸ਼ਤਗਰਦਾਂ ਵੱਲੋਂ ਮਾਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਇਸ ਬੱਚੇ ਨੂੰ ਜਿਹੜਾ ਇੱਕ ਫੌਜੀ ਵੈਨ ਦੇ ਵਿੱਚ ਲਿਆਂਦਾ ਜਾਂਦਾ ਹੈਗਾ। ਵੈਨ ਦੇ ਵਿੱਚ ਇਹ ਬੱਚਾ ਜਿਹੜਾ ਚੁੱਪ ਨਹੀਂ ਕਰਦਾ, ਰੋਂਦਾ ਜਾਂਦਾ, ਵਾਰ-ਵਾਰ ਪੁੱਛ ਰਿਹਾ ਵੀ ਮੇਰਾ ਪਿਤਾ ਕਿੱਥੇ ਆ, ਮੇਰਾ ਬਾਪੂ ਕਿੱਥੇ ਆ। ਪਰ ਜਿਹੜੇ ਫੌਜੀ ਨੇ ਉਹ ਇਸ ਨੂੰ ਦਿਲਾਸਾ ਦਿੰਦੇ ਨੇ ਕਿ ਚੁੱਪ ਕਰ ਜਾ ਪੁੱਤ, ਚੁੱਪ ਕਰ ਜਾ, ਆਪਾਂ ਉਹਨਾਂ ਲਵੇ ਹੀ ਚੱਲੇ ਆਂ, ਤੇਰੇ ਮਾਤਾ ਪਿਤਾ ਕੋਲ ਚੱਲੇ ਆਂ। ਪਰ ਅਸਲ ਵਿੱਚ ਇਹ ਸੱਚੀ ਨਹੀਂ ਜਾਣਦਾ ਵੀ ਮੇਰੇ ਮਾਤਾ ਪਿਤਾ ਜਿਹੜੇ ਇਸ ਦੁਨੀਆ ਤੇ ਨਹੀਂ ਰਹੇ। ਇਹ ਨਹੀਂ ਦੋਸਤੋ, ਹੋਰ ਵੀ ਬਹੁਤ ਸਟੋਰੀਆਂ ਨੇ, ਬਹੁਤ ਸਾਰੇ ਲੋਕ ਨੇ ਜਿਹੜੇ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਦੁਨੀਆ ਨੂੰ ਛੱਡ ਕੇ ਚਲੇ ਗਏ ਨੇ, ਜਿਨ੍ਹਾਂ ਦੇ ਘਰਦਿਆਂ ਨੂੰ ਅੱਧਿਆਂ ਨੂੰ ਤਾਂ ਹਲੇ ਇਹ ਵੀ ਨਹੀਂ ਪਤਾ ਵੀ ਸਾਡਾ ਪੁੱਤ ਦੁਨੀਆ ਤੇ ਹੈਗਾ ਜਾਂ ਨਹੀਂ ਹੈਗਾ। ਇਸ ਘਟਨਾ ਦੀ ਜਿਹੜੀ ਨਿੰਦਿਆ ਉਹ ਸਾਰੇ ਹੀ ਸੰਸਾਰ ਨੇ ਕੀਤੀ ਆ, ਭਾਵੇਂ ਆਪਾਂ ਅਮਰੀਕਾ ਲਾ ਲਈਏ, ਕੈਨੇਡਾ ਲਾ ਲਈਏ, ਹੈ ਨਾ, ਭਾਰਤ ਦੇ ਵਿੱਚ ਤਾਂ ਤਕਰੀਬਨ ਸਾਰੇ ਜਿੰਨੇ ਵੀ ਸਾਡੇ ਮੁੱਖ ਮੰਤਰੀ, ਪੀਐਮ ਲਾ ਲਓ, ਹੈ ਨਾ, ਜਾਂ ਕੋਈ ਹੋਰ ਐਮਪੀ, ਐਮਐਲਏ ਕੋਈ ਵੀ ਆ, ਸਾਰਿਆਂ ਨੇ ਜਿਹੜੀ ਸਖਤ ਨਿਖੇਧੀ ਕੀਤੀ ਹੈਗੀ। ਜੰਮੂ ਕਸ਼ਮੀਰ ਦੇ ਵਿੱਚ ਅਜਿਹੇ ਅਟੈਕ ਹੁੰਦੇ ਰਹਿੰਦੇ ਨੇ 2 ਸਾਲਾਂ ਬਾਅਦ, 4 ਸਾਲਾਂ ਬਾਅਦ। ਉੱਥੇ ਮਾਹੌਲ ਜਿਹੜਾ ਬਹੁਤ ਤਣਾਅਪੂਰਨ ਰਹਿੰਦਾ, ਪਤਾ ਨਹੀਂ ਉੱਥੇ ਮਾਹੌਲ ਹੈ ਜਿਹੜਾ ਉਹ ਕਦੋਂ ਠੀਕ ਹੋਊਗਾ, ਕਦੋਂ ਲੋਕ, ਹੈ ਨਾ, ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈਣਗੇ, ਕਦੋਂ ਜਿਹੜਾ ਉੱਥੇ ਬਿਨਾਂ ਖਤਰੇ ਤੋਂ ਘੁੰਮ ਸਕਣਗੇ। ਪਰ ਇਹ ਬਹੁਤ ਜ਼ਿਆਦਾ ਮੁਸ਼ਕਲ ਆ। ਅਸਲ ਵਿੱਚ ਲੋਕ ਪਹਿਲਾਂ ਉੱਥੇ ਜਾਣੋਂ ਹੀ ਹਟ ਗਏ ਸੀ, ਕਸ਼ਮੀਰ ਦੇ ਵਿੱਚ ਨਹੀਂ ਜਾਂਦੇ ਸੀ, ਪਰ ਹੁਣ 5-7 ਸਾਲਾਂ ਦੇ ਜਿਹੜੇ ਦੁਬਾਰੇ ਜਾਣ ਲੱਗੇ ਸੀ, ਕਿਉਂਕਿ 2017 ਦੇ ਵਿੱਚ ਦੁਬਾਰਾ ਇੱਕ ਅਟੈਕ ਹੋਇਆ ਸੀ ਜਿਹੜਾ ਅਮਰਨਾਥ ਯਾਤਰਾ ਤੇ, ਉੱਥੇ ਵੀ 10 ਤੋਂ 15 ਲੋਕ ਜਿਹੜੇ ਮਾਰੇ ਗਏ ਸੀ। ਉਸ ਤੋਂ ਬਾਅਦ ਜਿਹੜੇ ਹੁਣ ਦੁਬਾਰਾ ਲੋਕ ਜਾਣ ਲੱਗੇ ਸੀ, ਟੂਰਿਸਟ ਵਾਸਤੇ ਘੁੰਮਣ ਜਾਣ ਲੱਗੇ ਸੀ, ਪਰ ਹੁਣ ਫੇਰ ਜਿਹੜਾ ਉੱਥੇ ਅਟੈਕ ਹੋ ਗਿਆ। ਹੁਣ ਦੁਬਾਰਾ ਜਿਹੜਾ ਲੋਕ ਉੱਥੇ ਨਹੀਂ ਜਾਣਗੇ ਮੈਨੂੰ ਲੱਗਦਾ, ਕਿਉਂਕਿ ਹੈ ਨਾ ਵੀ ਬਹੁਤ ਲੋਕਾਂ ਦੇ ਘਰਾਂ ਦੇ ਜਿਹੜੇ ਚਿਰਾਗ ਉਹ ਬੁਝ ਗਏ ਨੇ। ਤਾਂ ਦੋਸਤੋ, ਇਹ ਬੱਚੇ ਦੀ ਵੀਡੀਓ ਬਹੁਤ ਜ਼ਿਆਦਾ ਭਾਵੁਕ ਕਰਦੀ ਆ।